ਦੋਸਤੋ, ਫਲ ਸਭ ਨੂੰ ਚੰਗੇ ਲੱਗਦੇ ਹੈ ਤੇ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਫਲਦਾਰ ਬੂਟੇ ਅਸੀਂ ਆਪਣੇ ਘਰੇਲੂ ਬਗੀਚੀ ਵਿੱਚ ਲਾਈਏ। ਤੇ ਅਕਸਰ ਵੇਖਣ ਦੇ ਵਿੱਚ ਆਉਂਦਾ ਹੈ ਵੀ ਜਦੋਂ ਵੀ ਕਿਤੇ ਗਲੀਆਂ ਦੇ ਵਿੱਚ ਕੋਈ ਅਖੌਤੀ ਮਾਲੀ ਬੂਟੇ ਲੈ ਕੇ ਆਉਂਦੇ ਆ ਤਾਂ ਅਸੀਂ ਉਹਨਾਂ ਤੋਂ ਪੌਦੇ ਲੈ ਕੇ ਲਾ ਦਿੰਦੇ ਹਾਂ ਤੇ ਬੜੇ ਚਾਅ ਤੇ ਸੱਧਰਾਂ ਨਾਲ ਲਾਉਂਦੇ ਹਾਂ ਤੇ ਉਹਦੀ ਉਡੀਕ ਕਰਦੇ ਰਹਿੰਦੇ ਹਾਂ। ਕਈ ਵਾਰ ਤਾਂ ਕੀ ਹੁੰਦਾ ਹੈ ਕਿ ਉਹ ਪੌਦੇ ਚੱਲਦੇ ਨਹੀਂ ਤੇ ਜੇ ਚੱਲ ਵੀ ਪੈਂਦੇ ਆ ਤਾਂ ਉਹਨਾਂ ਨੂੰ ਫਲ ਨਹੀਂ ਪੈਂਦਾ, ਜੇ ਫਲ ਵੀ ਪੈ ਜਾਂਦਾ ਤਾਂ ਉਹਦੀ ਕੁਆਲਿਟੀ ਵਧੀਆ ਨਹੀਂ ਹੁੰਦੀ। ਇਸ ਦਾ ਕਾਰਨ ਹੈ ਕਿ ਸਾਨੂੰ ਇਹਦੇ ਪ੍ਰਤੀ ਜਾਣਕਾਰੀ ਦੀ ਘਾਟ। ਪਹਿਲੀ ਗੱਲ ਤਾਂ ਜਿਹੜੇ ਫਲਦਾਰ ਪੌਦੇ ਲੱਗਦੇ ਕਦੋਂ ਹੈ? ਇਹਦੇ ਮੁੱਖ ਤੌਰ ਦੇ ਉੱਤੇ ਦੋ ਸੀਜ਼ਨ ਹੁੰਦੇ ਆ। ਇੱਕ ਆ ਜਿਹੜਾ ਬਰਸਾਤ ਤੋਂ ਬਾਅਦ ਆਉਂਦਾ ਹੈਗਾ ਸਤੰਬਰ, ਅਕਤੂਬਰ, ਤੇ ਜਾਂ ਫਿਰ ਸਰਦੀ ਤੋਂ ਬਾਅਦ ਜਨਵਰੀ, ਫਰਵਰੀ, ਮਾਰਚ ਦਾ ਸਮਾਂ। ਸੋ ਹੁਣ ਬਿਲਕੁਲ ਢੁਕਵਾਂ ਸਮਾਂ ਚੱਲਦਾ ਜੀ। ਜਿਹੜੇ ਫਲਦਾਰ ਪੌਦੇ ਅਸੀਂ ਲਾ ਸਕਦੇ ਹਾਂ ਉਹਨਾਂ ਵਿੱਚ ਨਿੰਬੂ ਜਾਤੀ ਦੇ ਸਾਰੇ ਫਲ ਨੇ, ਉਸ ਉਪਰੰਤ ਅਮਰੂਦ ਹੈ, ਅੰਬ ਹੈ, ਨਾਸ਼ਪਾਤੀ ਹੈ, ਬੇਰ, ਲੀਚੀ, ਆੜੂ, ਅੰਗੂਰ, ਔਲਾ, ਅਲੂਚਾ, ਕੇਲਾ, ਚੀਕੂ, ਪਪੀਤਾ, ਅਨਾਰ, ਸਟ੍ਰਾਬੇਰੀ, ਫਾਲਸਾ, ਲੋਕਾਟ, ਅੰਜੀਰ, ਖਜੂਰ, will, dragon fruit, ਸੇਬ। ਇਹ ਜਿਹੜੇ ਫਲਦਾਰ ਪੌਦੇ ਪੰਜਾਬ ਦੇ ਵਿੱਚ ਇਹਨਾਂ ਦੀ ਕਾਸ਼ਤ ਕੀਤੀ ਜਾਂਦੀ ਹੈ। ਪਰ ਤੁਸੀਂ ਵੇਖਿਆ ਹੋਣਾ ਵੀ ਇਹਦੇ ਵਿੱਚ ਬਦਾਮ ਦਾ ਨਾਮ ਨਹੀਂ ਆਉਂਦਾ, ਇਸ ਕਰਕੇ ਬਦਾਮ ਦੇ ਜਿਹੜੇ ਪੌਦੇ ਆ ਉਹ ਪੰਜਾਬ ਲਈ ਢੁਕਵੇਂ ਨਹੀਂ ਮੰਨੇ ਜਾਂਦੇ। ਤੇ ਹੁਣ ਆਪਣਾ ਮਸਲਾ ਇਹ ਹੁੰਦਾ ਵੀ ਅਸੀਂ ਇਹ ਪੌਦੇ ਲਈਏ ਕਿੱਥੋਂ, ਤੇ ਇਹਦੇ ਲਈ ਵੀ ਸਾਡੇ ਕੋਲੇ ਢੁਕਵੀਆਂ ਜਿਹੜੀਆਂ ਥਾਵਾਂ, ਜਿਹੜੀਆਂ ਪ੍ਰਮਾਣਿਤ ਨਰਸਰੀਆਂ ਨੇ, ਉਹਨਾਂ ਤੋਂ ਹੀ ਪੌਦੇ ਲੈਣੇ ਚਾਹੀਦੇ ਹੈ। ਇਹਦੇ ਵਿੱਚ ਸਾਡੇ ਕੋਲੇ ਆਉਂਦੀਆਂ ਜੀ ਪਹਿਲੀ ਗੱਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਫਲ ਵਿਗਿਆਨ ਵਿਭਾਗ, ਤੇ ਉਸ ਉਪਰੰਤ ਅਬੋਹਰ ਦੇ ਵਿੱਚ ਹੈ ਜੀ ਡਾਕਟਰ ਜੇ ਸੀ ਬਖਸ਼ੀ ਖੇਤਰੀ ਖੋਜ ਕੇਂਦਰ ਅਬੋਹਰ ਫਾਜ਼ਿਲਕਾ ਦੇ ਵਿੱਚ, ਤੇ ਖੇਤਰੀ ਖੋਜ ਕੇਂਦਰ ਬਠਿੰਡਾ ਹੈ, ਫਲ ਖੋਜ ਕੇਂਦਰ ਬਹਾਦਰਗੜ੍ਹ ਹੈ ਪਟਿਆਲਾ ਦੇ ਵਿੱਚ, ਤੇ ਡਾਕਟਰ ਐਮ ਐਸ ਰੰਧਾਵਾ ਫਲ ਖੋਜ ਸਬ ਕੇਂਦਰ ਗੰਗੀਆਂ ਹੁਸ਼ਿਆਰਪੁਰ, ਖੇਤਰੀ ਖੋਜ ਕੇਂਦਰ ਗੁਰਦਾਸਪੁਰ, ਖੇਤਰੀ ਖੋਜ ਕੇਂਦਰ ਬੱਲੋਵਾਲ ਸੌਂਕੜੀ ਸ਼ਹੀਦ ਭਗਤ ਸਿੰਘ ਨਗਰ, ਤੇ ਫਲ ਖੋਜ ਸਬ ਕੇਂਦਰ ਜੱਸੋਵਾਲ ਲੇਸਰੀਵਾਲ ਜਲੰਧਰ ਦੇ ਵਿੱਚ। ਇਹ ਸਾਡੇ ਕੋਲੇ ਪ੍ਰਮਾਣਿਤ ਯੂਨੀਵਰਸਿਟੀ ਵੱਲੋਂ ਜਿਹੜੀਆਂ ਨਰਸਰੀਆਂ ਦਿੱਤੀਆਂ ਹੋਈਆਂ, ਇਹਨਾਂ ਵਿੱਚੋਂ ਹੀ ਸਾਨੂੰ ਫਲਦਾਰ ਪੌਦੇ ਲੈਣੇ ਚਾਹੀਦੇ ਹੈ। ਤੇ ਉਸ ਉਪਰੰਤ ਆਉਂਦਾ ਵੀ ਕਿਹੜੇ ਦਰ ਫਲਦਾਰ ਪੌਦੇ ਅਸੀਂ ਕਿਹੜੇ ਇਲਾਕੇ ਵਿੱਚ ਲਾਉਂਦੇ ਹਾਂ। ਖਾਸ ਤੌਰ ਦੇ ਉੱਤੇ ਅੰਬ ਅਤੇ ਲੀਚੀ, ਇਹ ਜਿਹੜੇ ਪੌਦੇ ਹੈ, ਇਹ ਨੀਮ ਪਹਾੜੀ ਇਲਾਕਿਆਂ ਵਿੱਚ ਲਾਏ ਜਾਂਦੇ ਹੈ। ਹੁਸ਼ਿਆਰਪੁਰ, ਪਠਾਨਕੋਟ, ਸ਼ਹੀਦ ਭਗਤ ਸਿੰਘ ਨਗਰ ਅਤੇ ਉਸ ਤੋਂ ਬਾਅਦ ਗੁਰਦਾਸਪੁਰ, ਬਲਾਚੌਰ ਤਹਿਸੀਲ ਹੋ ਗਈ, ਬਟਾਲਾ ਤਹਿਸੀਲ ਗੁਰਦਾਸਪੁਰ ਹੋ ਗਈ ਅਤੇ ਇਸ ਤੋਂ ਬਿਨਾਂ ਫਤਿਹਗੜ੍ਹ ਸਾਹਿਬ ਦਾ ਬੱਸੀ ਪਠਾਣਾ ਬਲਾਕ ਅਤੇ ਆਪਣਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹਨੂੰ ਅਸੀਂ ਮੋਹਾਲੀ ਕਹਿੰਦੇ ਹਾਂ, ਅਤੇ ਚੰਡੀਗੜ੍ਹ। ਚੰਡੀਗੜ੍ਹ ਦੇ ਨੇੜੇ ਤੇੜੇ ਦੇ ਇਲਾਕੇ ਜਿਹੜੇ ਹੈਗੇ ਆ, ਉੱਧਰ ਇਹ ਦੋਵੇਂ ਅੰਬ ਅਤੇ ਲੀਚੀ ਲਾਏ ਜਾ ਸਕਦੇ ਆ। ਬਾਕੀ ਸਾਰੇ ਪੌਦੇ ਤਕਰੀਬਨ ਬਾਕੀ ਪੰਜਾਬ ਦੇ ਖੇਤਰਾਂ ਵਿੱਚ ਹੋ ਜਾਂਦੇ ਆ। ਅਤੇ ਜਦੋਂ ਕਿ ਕੇਲਾ ਹੈਗਾ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜਲੰਧਰ ਅਤੇ ਕਪੂਰਥਲਾ ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਚੱਲਦਾ ਗਾ। ਸੋ ਇਸ ਤਰੀਕੇ ਨਾਲ ਅਸੀਂ ਜਿਹੜੇ ਹੈਗੇ ਆ ਆਪਣੇ ਇਲਾਕੇ ਮੁਤਾਬਕ ਫਲਦਾਰ ਪੌਦੇ ਲਾ ਸਕਦੇ ਹਾਂ। ਸੋ ਫਿਲਹਾਲ ਇੰਨਾ ਹੀ। ਬਾਕੀ ਦੀ ਸਾਂਭ ਸੰਭਾਲ ਜਿਹੜੀ ਹੈਗੀ ਆ, ਉਹ ਵੀ ਬੜੀ ਜ਼ਰੂਰੀ ਹੈ। ਇਹਦਾ ਪਟਾਰਾ ਵੀ ਥੱਲਿਓਂ ਅਸੀਂ ਨਹੀਂ ਫੁੱਟਣ ਦੇਣਾ, ਨਹੀਂ ਤਾਂ ਜਿਹੜੇ ਕਲਮੀ ਪੌਦੇ ਆ ਉਹ ਦੇਸੀ ਹੋ ਜਾਂਦੇ ਆ। ਅਤੇ ਇਸ ਤਰੀਕੇ ਨਾਲ ਹੀ ਹੁਣੀ ਪ੍ਰਬੰਧ ਕਰੋ ਔਰ ਤਿੰਨ ਬਾਈ ਤਿੰਨ ਦਾ ਜਿਹੜਾ ਟੋਆ ਉਹ ਪਹਿਲਾਂ ਪੱਟ ਲਓ। ਅਤੇ ਅੱਜ ਕੱਲ੍ਹ ਕੁਛ ਕੁ ਜਿਹੜੇ ਪੱਤਝੜ ਵਾਲੇ ਪੌਦੇ ਨੇ, ਉਹ ਬਿਲਕੁਲ ਨੰਗੀਆਂ ਜੜ੍ਹਾਂ ਦੇ ਨਾਲ ਵੀ ਲਿਆਂਦੇ ਜਾ ਸਕਦੇ ਆ, ਲਿਆਉਣੇ ਸੌਖੇ ਆ, ਉਹ ਵੀ ਅਸੀਂ ਲਾ ਸਕਦੇ ਹਾਂ। ਬਾਕੀ ਜੇ ਕੋਈ ਪੌਦੇ ਹੋਰ ਨੇ ਲਾਉਣੇ ਆ ਅਸੀਂ, ਤਾਂ ਉਹ ਚਾਹੇ ਅਸੀਂ ਉਹਦੀ ਗਾਚੀ ਮੁਤਾਬਕ ਲੈ ਕੇ ਆਉਣੇ ਆ, ਉਹਦੇ ਵੀ ਕੁਛ ਪੱਤੇ ਜਿਹੜੇ ਹੈਗੇ ਆ ਉਹ ਤੋੜ ਦੇਣੇ ਚਾਹੀਦੇ ਆ ਤਾਂ ਕਿ ਜਿਹੜਾ ਉਹਦਾ ਸਿਸਟਮ ਚੱਲਦਾ ਉਹਦੇ ਨਾਲ ਪਾਣੀ ਓਨਾ ਨਾ ਉੱਡੇ ਅਤੇ ਪੌਦਾ ਆਪਣੀ ਆਪ ਦੇ ਵਿੱਚ ਪਕੜ ਰੱਖ ਲਵੇ। ਬਾਕੀ ਜੇ ਤੁਸੀਂ ਪ੍ਰਮਾਣਿਤ ਨਰਸਰੀਆਂ ਤੋਂ ਲੈ ਕੇ ਆਓਗੇ ਤਾਂ ਜਿਹੜੇ ਪੌਦੇ ਲੱਗਣਗੇ, ਤੁਹਾਡੇ ਇਲਾਕੇ ਵਿੱਚ ਲੱਗਣਗੇ, ਉਹ ਤੁਹਾਨੂੰ ਉਹ ਹੀ ਪ੍ਰੋਵਾਈਡ ਕਰਾਉਣਗੇ ਅਤੇ ਨਾਲ ਨਾਲ ਤੁਹਾਨੂੰ ਗਾਈਡ ਵੀ ਕਰਨਗੇ ਇਹਨਾਂ ਨੂੰ ਕਿਵੇਂ ਲਾਉਣਾ, ਕਿਸ ਤਰ੍ਹਾਂ ਲਾਉਣਾ। ਇਸ ਕਰਕੇ ਬਗੈਰ ਕਿਸੇ ਦੇਰੀ ਤੋਂ ਤੇ ਤੁਸੀਂ ਫਲਦਾਰ ਪੌਦੇ ਲਾ ਸਕਦੇ ਹੋ। ਜਿਹੜੀਆਂ ਗੈਰ ਮਾਨਤਾ ਪ੍ਰਾਪਤ ਜਿਹੜੀਆਂ ਆਪਣਾ ਨਰਸਰੀਆਂ ਜਾਂ ਕੋਈ ਗਲੀਆਂ ਦੇ ਵਿੱਚ ਫਿਰਦੇ ਕੋਈ ਮਾਲੀ ਵਗੈਰਾ ਹੈਗੇ ਆ, ਉਹ ਅੱਗੇ ਮੈਂ ਕਈ ਵਾਰੀ ਜ਼ਿਕਰ ਕੀਤਾ ਕਿ ਉਹ ਪੁਰਾਣੇ ਪੌਦੇ ਨਰਸਰੀਆਂ ਵਿੱਚ ਖੜ੍ਹੇ ਹੁੰਦੇ ਆ ਅਤੇ ਉਹਦੀ ਮੇਨ ਜੜ੍ਹ ਕੱਟ ਕੇ ਲਿਫਾਫੇ ਦੇ ਵਿੱਚ ਹੁੰਦੇ ਆ, ਉਹ ਥੱਲੋਂ ਕੱਟ ਦਿੰਦੇ ਆ, ਉਸ ਤੋਂ ਬਾਅਦ ਉਹ ਵੇਚ ਜਾਂਦੇ ਆ ਅਤੇ ਫਿਰ ਅਸੀਂ ਵੇਖਦੇ ਰਹਿੰਦੇ ਹਾਂ ਅਤੇ ਉਹ ਪੌਦਾ ਨਾ ਹੀ ਵੱਧਦਾ ਅਤੇ ਨਾ ਹੀ ਮਰਦਾ, ਨਾ ਹੀ ਜਿਉਂਦਾ। ਇਸ ਤਰੀਕੇ ਨਾਲ ਇਹੋ ਜਿਹੀਆਂ ਗੱਲਾਂ ਤੋਂ ਬਚਣ ਲਈ ਜਿਹੜਾ ਤੁਸੀਂ ਪ੍ਰਮਾਣਿਤ ਕਿਸਮਾਂ ਜਿਹੜੀਆਂ ਯੂਨੀਵਰਸਿਟੀ ਨੇ ਸਾਡੇ ਇਲਾਕੇ ਲਈ ਉਹਨਾਂ ਨੂੰ ਮਾਨਤਾ ਦਿੱਤੀ ਹੋਈ ਹੈ, ਉਹ ਹੀ ਲੈ ਕੇ ਲਾਓ ਅਤੇ ਇਸ ਤਰੀਕੇ ਨਾਲ ਤਾਂ ਕਿ ਅਸੀਂ ਪੌਦਿਆਂ ਦਾ ਸਮੇਂ ਸਿਰ ਉਹਨਾਂ ਤੋਂ ਵਧੀਆ ਤਰੀਕੇ ਦਾ ਫਲ ਲੈ ਸਕੀਏ। ਬਹੁਤ ਬਹੁਤ ਧੰਨਵਾਦ।